ਹਾਂਜੀ ਬਾਬੂ ਜੀ, ਅੱਜ ਸੁਖਦੇਵ ਸਿੰਘ ਢੀਂਡਸਾ ਜੀ ਬਾਰੇ ਕੀ?
ਦੇਖੋ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਸੀ, ਉਹ ਸਿੱਖ ਰਾਜਨੀਤੀ ਦੇ ਭੀਸ਼ਮ ਪਿਤਾਮਾ ਸੀਗੇ। ਪੰਥ ਪ੍ਰਸਤੀ ਉਹਨਾਂ ਦੀ ਜ਼ਿੰਦਗੀ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਸੀ। ਉਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਸੀ, ਉਹਨਾਂ ਦੇ ਬਜ਼ੁਰਗ ਸਰਦਾਰ ਰਤਨ ਸਿੰਘ ਜਿਹੜੇ ਕਿ ਅਕਾਲੀ ਸੀ, ਔਰ ਢੀਂਡਸਾ ਸਾਹਿਬ ਨੇ ਉੱਨੀ ਸੌ ਬਹੱਤਰ ਵਿੱਚ ਆਪਣਾ ਰਾਜਸੀ ਜੀਵਨ ਜਿਹੜਾ ਸੀਗਾ ਸੂਬਾ ਪੱਧਰ ਦੀ ਰਾਜਨੀਤੀ ਤੋਂ ਸ਼ੁਰੂ ਕੀਤਾ। ਉਸ ਸਮੇਂ ਭਾਵੇਂ ਗਿਆਨੀ ਜੈਲ ਸਿੰਘ ਦੀ ਸਰਕਾਰ ਸੀ, ਪਰ ਉਸ ਸਮੇਂ ਦੇ ਰਾਜ ਭਾਗ ਨੂੰ ਠੁਕਰਾ ਕੇ ਉਹਨਾਂ ਨੇ ਆਪਣੀ ਜਿਹੜੀ ਅਕਾਲੀ ਸੋਚ ਸੀ ਉਹਨੂੰ ਅਪਣਾਇਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ, ਡਿਪਟੀ ਲੀਡਰ ਵੀ ਰਹੇ ਵਿਧਾਨ ਸਭਾ ਦੇ ਵਿੱਚ। ਮੈਂ ਸਮਝਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਸਾਡੇ ਲਈ ਇੱਕ ਚਾਨਣ ਮੁਨਾਰਾ ਹੈ ਕਿ ਉਹਨਾਂ ਨੇ ਹਰ ਪੜਾਅ ਦੇ ਉੱਤੇ ਸਿਧਾਂਤਕ ਰਾਜਨੀਤੀ ਕੀਤੀ, ਕਦੇ ਵੀ ਉਹਨਾਂ ਨੇ ਆਪਣੇ ਅਸੂਲਾਂ ਦੇ ਨਾਲ ਸਮਝੌਤਾ ਨਹੀਂ ਕੀਤਾ ਔਰ ਉਹ ਪੰਥ ਪ੍ਰਸਤੀ ਨੂੰ ਅਪਣਾਏ ਹੋਏ ਸੀਗੇ। ਹਰ ਗੱਲ ਜਿਹੜੀ ਹੈ ਉਹਨਾਂ ਨੇ ਬੇਬਾਕ ਹੋ ਕੇ ਆਪਣੀ ਜ਼ਿੰਦਗੀ 'ਚ ਆਪਣੇ ਸਰਕਲ ਦੇ ਵਿੱਚ ਦੋਸਤਾਂ ਮਿੱਤਰਾਂ ਨਾਲ ਰੱਖੀ। ਜਿਹੜੇ ਜ਼ਿੰਦਗੀ ਦੇ ਮੁੱਢਲੇ ਪੜਾਅ ਦੇ ਵਿੱਚ ਦੋਸਤ ਸੀਗੇ, ਉਹ ਜ਼ਿੰਦਗੀ ਦੇ ਆਖਰੀ ਤੱਕ ਉਹਨਾਂ ਦੇ ਮਿੱਤਰ ਰਹੇ ਨੇ। ਉਹਨਾਂ ਦੀ ਦੋਸਤੀ ਇੰਨੀ ਪਰਪੱਕ ਸੀ ਕਿ ਭਾਵੇਂ ਉਹ ਪਿੰਡ ਦੀ ਸਰਪੰਚੀ ਤੋਂ ਉਹਨਾਂ ਨੇ ਆਪਣਾ ਜਨਤਕ ਜੀਵਨ ਸ਼ੁਰੂ ਕੀਤਾ ਔਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਉਹਨਾਂ ਦਾ ਇੱਕ ਵਿਸ਼ੇਸ਼ ਸਥਾਨ ਸੀ। ਤੁਸੀਂ ਦੇਖੋ ਕਿ ਇੰਨੇ ਦੇਸ਼ ਦੇ ਪਾਰਲੀਮੈਂਟ ਮੈਂਬਰ ਨੇ, ਉਹਨਾਂ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਪਦਮ ਵਿਭੂਸ਼ਣ ਦਾ ਜਿਹੜਾ ਅਵਾਰਡ ਸੀਗਾ ਉਹ ਦਿੱਤਾ। ਮੈਂ ਸਮਝਦਾ ਕਿ ਵਿਸ਼ਵ ਭਰ ਦੇ ਵਿੱਚ ਬੈਠੇ ਜਿਹੜੇ ਸਿੱਖ ਨੇ ਉਹਨਾਂ ਤੇ ਮਾਣ ਕਰਦੇ ਸੀਗੇ। ਚੁਰਾਸੀ ਦੇ ਜਿਹੜਾ ਕਤਲੇਆਮ ਹੋਇਆ ਉਹਦੇ ਵਿੱਚ ਉਹਨਾਂ ਨੇ ਜੋ ਪਾਰਲੀਮੈਂਟ ਦੇ ਵਿੱਚ ਜੋ ਕੁਝ ਬੋਲਿਆ, ਅੱਜ ਵੀ ਮੇਰਾ ਖਿਆਲ ਹੈ ਕਿ ਸਾਰੇ ਉਹਨਾਂ ਮਨਾਂ ਦੇ ਉੱਤੇ ਉਕਰਿਆ ਹੋਇਆ ਹੈ। ਵਿਸ਼ਵ ਭਰ ਦੇ ਸਿੱਖਾਂ ਨੇ ਉਹਨਾਂ ਦੀ ਸਰਾਹਨਾ ਕੀਤੀ। ਪੰਜਾਬ ਦੀ ਅਗਵਾਈ ਉਹਨਾਂ ਨੇ ਲੰਮਾ ਸਮਾਂ ਸੰਸਦ ਦੇ ਵਿੱਚ ਕੀਤੀ ਹੈ। ਦੇਸ਼ ਦੇ ਵੱਡੇ ਆਗੂ ਜਿਹੜੇ ਨੇ ਉਹ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ। ਸਾਰੀ ਜ਼ਿੰਦਗੀ ਉਹਨਾਂ ਨੇ ਪੰਥ ਪ੍ਰਸਤੀ ਨੂੰ, ਖਾਸ ਕਰਕੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਲਾਈ। ਭਾਵੇਂ ਉਹਨਾਂ ਦੇ ਕਈ ਸਿਧਾਂਤਕ ਤੌਰ ਤੇ ਬਾਦਲ ਸਾਹਿਬ ਨਾਲ ਮਤਭੇਦ ਵੀ ਹੋਏ, ਲੇਕਿਨ ਆਪਣੇ ਮਤਭੇਦਾਂ ਨੂੰ ਹਮੇਸ਼ਾ ਉਹਨਾਂ ਨੇ ਉਜਾਗਰ ਰੱਖਿਆ। ਕਦੇ ਵੀ ਉਹਨਾਂ ਨੇ ਇਹ ਨਹੀਂ ਕਰਿਆ ਕਿ ਰਾਜਨੀਤੀ ਦੇ ਵਿੱਚ ਕੋਈ ਨਾ ਤਾਂ ਕਿਸੇ ਨੂੰ ਧੋਖਾ, ਬੜੀ ਸਾਫ਼ ਸੁਥਰਾ ਉਹਨਾਂ ਦਾ ਅਕਸ ਰਿਹਾ। ਜੇ ਉਹਨਾਂ ਦਾ ਸਿਧਾਂਤਕ ਮਤਭੇਦ ਵੀ ਹੋਏ ਤਾਂ ਉਹਨਾਂ ਨੇ ਪਾਰਟੀ ਦੇ ਪਲੇਟਫਾਰਮ ਤੇ ਉਸ ਨੂੰ ਉਠਾਇਆ।
ਬਿਲਕੁਲ ਪਹਿਲਾਂ ਬਾਬੂ ਜੀ, ਠੀਕ ਹੈ, ਬਿਲਕੁਲ, ਹੁਣ ਵੇਟ ਕਰ ਰਹੇ ਹੋ ਤੁਸੀਂ, ਸਰੀਰ ਪਹੁੰਚ ਰਿਹਾ, ਅੰਤਿਮ ਦਰਸ਼ਨ ਕਰਨੇ ਨੇ।
ਬਿਲਕੁਲ ਜੀ, ਮੈਂ ਸਮਝਦਾ ਕਿ ਇੱਕ ਮਹਿਬੂਬ ਆਗੂ ਚਲਿਆ ਗਿਆ, ਇੱਕ ਬਹੁਤ ਵੱਡਾ ਖਲਾਅ ਜਿਹੜਾ ਹੈ ਸਿੱਖ ਰਾਜਨੀਤੀ ਦੇ ਵਿੱਚ ਪਿਆ। ਅੱਜ ਅਜਿਹੇ ਆਗੂ ਜਿਹੜੇ ਨੇ ਉਹਨਾਂ ਦਾ ਮੈਂ ਕਹਿੰਦਾ ਸੰਭਵ ਹੀ ਨਹੀਂ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੈ, ਨਾ ਤਾਂ ਹੁਣ ਸਾਡੇ ਵਿੱਚ ਉਸ ਤਰ੍ਹਾਂ ਦੀ ਕ੍ਰੈਡੀਬਿਲਟੀ ਰਹੀ ਹੈ, ਨਾ ਉਸ ਤਰ੍ਹਾਂ ਦਾ ਸਾਡਾ ਇੱਕ ਦੂਜੇ ਦਾ ਸਤਿਕਾਰ ਰਿਹਾ। ਹੁਣ ਤਾਂ ਅਸੀਂ ਮਤਲਬ ਨਾਲ ਸਮੇਂ ਨਾਲ ਜੁੜੇ ਹਾਂ, ਜੇ ਸਮਾਂ ਉਧਰ ਨੂੰ ਹਵਾ ਦੇ ਜਾਂਦਾ ਉਧਰ ਨੂੰ ਚਲੇ ਜਾਂਦੇ ਹਾਂ। ਲੇਕਿਨ ਮੈਂ ਸਮਝਦਾ ਕਿ ਮੇਰੇ ਜ਼ਿੰਦਗੀ ਦੇ ਤਕਰੀਬਨ ਪੰਜਾਹ ਸਾਲ ਸਰਦਾਰ ਢੀਂਡਸਾ ਦੇ ਨਾਲ ਮੇਰੀ ਕੋਆਰਡੀਨੇਸ਼ਨ ਰਹੀ ਹੈ, ਬੜੀ ਮਿੱਤਰਤਾ ਰਹੀ ਹੈ। ਉਹ ਆਪਣੇ ਦਿਲ ਦੀਆਂ ਗੱਲਾਂ ਵੀ ਸਾਡੇ ਨਾਲ ਸਾਂਝੀਆਂ ਕਰਦੇ ਸੀ। ਕਈ ਵਾਰ ਅਸੀਂ ਵੀ ਉਹਨਾਂ ਨੂੰ ਕਈ ਕਿਸਮ ਦਾ ਉਹਨਾਂ ਦੇ ਵੀ ਇਹ ਵਿਚਾਰ ਇੱਦਾਂ ਨਾ ਕਰ ਲਓ, ਲੇਕਿਨ ਮੈਂ ਦੇਖਿਆ ਕਿ ਹਮੇਸ਼ਾ ਹੀ ਉਹਨਾਂ ਨੇ ਆਪਣੀ ਜਿਹੜੀ ਕਹੀ ਗੱਲ ਹੈ ਉੱਤੇ ਪਹਿਰਾ ਦਿੱਤਾ ਹੈ। ਅੱਜ ਉਹਨਾਂ ਦੇ ਜਾਣ ਦੇ ਨਾਲ ਇੱਕ ਐਸਾ ਮਹਿਬੂਬ ਆਗੂ, ਇੱਕ ਐਸਾ ਜਨਤਕ ਲੀਡਰ ਜੋ ਲੋਕਾਂ ਦੀ ਨਬਜ ਪਛਾਣਦਾ ਸੀ, ਪੰਜਾਬ ਦੇ ਦਰਦ ਨੂੰ ਜਾਣਦਾ ਸੀ, ਅੱਜ ਉਹ ਸਾਨੂੰ ਛੱਡ ਕੇ ਤੁਰ ਗਿਆ। ਉਹਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਅਸੀਂ ਤਾਂ ਮੈਂ ਸਮਝਦਾ ਕਿ ਉਹਨਾਂ ਤੋਂ ਬਿਨਾਂ ਸਾਨੂੰ ਇੱਦਾਂ ਲੱਗਦਾ ਕਿ ਜ਼ਿੰਦਗੀ 'ਚੋਂ ਸਾਡੇ ਬਹੁਤ ਕੁਝ ਖੋਇਆ ਗਿਆ, ਅਸੀਂ ਅਨਾਥ ਹੋ ਗਏ। ਅੱਜ ਇਕੱਲਾ ਜ਼ਿਲ੍ਹਾ ਸੰਗਰੂਰ ਨਹੀਂ, ਤੁਸੀਂ ਦੇਖੋ ਕਿ ਸਾਰਾ ਪੰਜਾਬ ਔਰ ਦੇਸ਼ ਵਿਦੇਸ਼ ਦੇ ਵਿੱਚੋਂ ਮੇਰਾ ਖਿਆਲ ਹੈ ਕਿ ਢੀਂਡਸਾ ਸਾਹਿਬ ਦੇ ਜਾਣ ਦਾ ਜਿੰਨਾ ਵੱਡਾ ਲੋਕਾਂ ਨੂੰ ਸਦਮਾ ਪਹੁੰਚਿਆ, ਸਾਰੀਆਂ ਭਾਵੇਂ ਕਿਸੇ ਵੀ ਪਾਰਟੀ ਨਾਲ ਹੈ। ਤੁਸੀਂ ਦੇਖੋ ਕੱਲ੍ਹ ਉਹਨਾਂ ਦੀ ਦੇਹ ਸੰਗਰੂਰ, ਅੱਜ ਸੰਗਰੂਰ ਆ ਰਹੀ ਹੈ, ਕੱਲ੍ਹ ਚੰਡੀਗੜ੍ਹ ਰਿਹਾਇਸ਼ 'ਤੇ ਸੀ। ਮੈਨੂੰ ਨਹੀਂ ਲੱਗਦਾ ਕਿ ਕਿਸੇ ਪਾਰਟੀ ਦਾ ਕੋਈ ਐਸਾ ਆਗੂ ਹੈ ਜਿਹਨੇ ਜਾ ਕੇ ਉੱਥੇ ਅਫਸੋਸ ਦਾ ਇਜ਼ਹਾਰ ਨਹੀਂ ਕੀਤਾ। ਸੋ ਅੱਜ ਜਿਹੜੀ ਸੰਗਤ ਹੈ ਉਹਨਾਂ ਦੀ ਪਾਰਥਿਵ ਸਰੀਰ ਨੂੰ ਉਡੀਕ ਰਹੀ ਹੈ। ਉਹਨਾਂ ਦੇ ਆਉਣ ਤੋਂ ਬਾਅਦ ਉਹਨਾਂ ਦੇ ਸਤਿਕਾਰ ਵਜੋਂ ਜਿੱਥੇ ਉਹਨਾਂ ਦੇ ਸਨਮਾਨ ਦੇ ਵਿੱਚ ਪੁਸ਼ਪ ਮਾਲਾ ਚੜ੍ਹਾਵਾਂਗੇ, ਸ਼ਰਧਾਂਜਲੀ ਅਰਪਿਤ ਕਰਾਂਗੇ, ਉੱਥੇ ਉਹਨਾਂ ਦੀ ਅੱਜ ਦੇਹ ਦਾ ਜਿਹੜਾ ਹੈ ਉਹਨਾਂ ਦੇ ਜੱਦੀ ਪਿੰਡ ਉਭਾਵਾਲ ਸੰਸਕਾਰ ਹੈ। ਮੈਨੂੰ ਲੱਗਦਾ ਕਿ ਉਹਨਾਂ ਦੇ ਲੱਖਾਂ ਜਿਹੜੇ ਪਿਆਰ ਕਰਨ ਵਾਲੇ ਸ਼ਰਧਾਲੂ ਨੇ ਅੱਜ ਉਸ ਜਗ੍ਹਾ ਤੇ ਪਹੁੰਚਣਗੇ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਜ਼ਿੰਦਗੀ ਦਾ ਭਾਵੇਂ ਕੋਈ ਅੰਸ਼ ਸਾਡੇ ਉੱਤੇ ਆਵੇ, ਅਸੀਂ ਆਪਣਾ ਆਪਣੀ ਜੀਵ ਜੀਵਨ ਦੇ ਵਿੱਚ ਉਹਨਾਂ ਨੂੰ ਉਤਾਰ ਸਕੀਏ ਤੇ ਲੋਕ ਸੇਵਾ ਦੇ ਵਿੱਚ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ।